Hi guys, episode fourth, Haq Halal Di Kamai. ਇਸੇ ਭਾਵ ਨੂੰ ਪ੍ਰਗਟ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਰਾਜੇ, ਮਹਾਰਾਜੇ, ਹਾਕਮ ਅਤੇ ਧਨੀ ਲੋਕ ਪਰਮਾਤਮਾ ਦਾ ਭਉ ਤਜ ਕੇ ਅਨਰਥ ਕਰਕੇ ਧਨ ਜੋੜਦੇ ਹਨ, ਪਰ ਇਹ ਧਨ ਅਤੇ ਇਹਦੇ ਨਾਲ ਬਣੇ ਸਾਰੇ ਠਾਠ ਬਾਠ ਜੀਵਨ ਦੇ ਖਾਤਮੇ ਨਾਲ ਹੀ ਖਤਮ ਹੋ ਜਾਂਦੇ ਹਨ। ਅਸਲ ਵਿੱਚ ਸਾਡੇ ਮਨ ਵਿੱਚ ਹਮੇਸ਼ਾ ਇਹ ਚਿੰਤਾ ਰਹਿੰਦੀ ਹੈ ਕਿ ਬੇਈਮਾਨੀ ਨਹੀਂ ਕਰਾਂਗੇ ਤਾਂ ਸ਼ਾਇਦ ਸੰਸਾਰ ਦੇ ਕੰਮ ਨਹੀਂ ਚੱਲਣਗੇ। ਪਰ ਜੋ ਲੋਕ ਨੇਕੀ, ਸੱਚਾਈ ਅਤੇ ਇਮਾਨਦਾਰੀ ਤੋਂ ਕੰਮ ਲੈਂਦੇ ਹਨ, ਉਹ ਕਹਿੰਦੇ ਹਨ ਕਿ ਨੇਕ ਕਮਾਈ ਵਿੱਚ ਬਹੁਤ ਬਰਕਤ ਹੈ, ਇਸ ਵਿੱਚੋਂ ਸੱਚਾ ਸੁੱਖ ਮਿਲਦਾ ਹੈ ਅਤੇ ਉਹ ਕੁੱਲ ਮਾਲਕ ਕਿਸੇ ਨਾ ਕਿਸੇ ਤਰ੍ਹਾਂ ਵਿੱਚ ਹੋ ਕੇ ਉਹਨਾਂ ਦੇ ਸਾਰੇ ਕੰਮ ਸਵਾਰ ਦਿੰਦਾ ਹੈ। ਇਹ ਠੀਕ ਹੈ ਕਿ ਹੱਕ ਹਲਾਲ ਦੀ ਕਮਾਈ ਕਰਨ ਵਾਲੇ ਵਿਅਕਤੀ ਐਸ਼ੋ ਇਸ਼ਰਤ ਤਾਂ ਨਹੀਂ ਕਰ ਸਕਦੇ, ਪਰ ਇਹ ਨੇਕ ਕਮਾਈ ਉਹਨਾਂ ਨੂੰ ਮਾਸ, ਸ਼ਰਾਬ, ਇੰਦਰੀਆਂ ਦੇ ਭੋਗਾਂ, ਵਿਸ਼ੇ ਵਿਕਾਰਾਂ, ਅਨੇਕ ਤਰ੍ਹਾਂ ਦੇ ਵਿਚਾਰਾਂ ਅਤੇ ਪਾਪਾਂ ਤੋਂ ਬਚਾਉਂਦੀ ਹੈ। ਇਹ ਮਨ ਵਿੱਚ ਸੰਤੋਖ ਲਿਆਉਂਦੀ ਹੈ, ਮਨ ਵਿੱਚ ਪਰਮਾਤਮਾ ਦਾ ਪ੍ਰੇਮ ਭਰੋਸਾ ਪੈਦਾ ਕਰਦੀ ਹੈ ਅਤੇ ਸੱਚੇ ਪਰਮਾਰਥ ਦੀ ਨੀਂਹ ਤਿਆਰ ਕਰਦੀ ਹੈ। ਭੁੱਖਿਆ ਭੁੱਖ ਨਾ ਉਤਰੀ। ਜੋ ਲੋਕ ਸੱਚੇ ਦਿਲੋਂ ਮਹਿਸੂਸ ਕਰਦੇ ਹਨ ਕਿ ਸੱਚਾ ਅਤੇ ਸਦੀਵੀ ਆਨੰਦ ਨੇਕ ਜੀਵਨ ਅਤੇ ਪ੍ਰਭੂ ਭਗਤੀ ਵਿੱਚ ਹੈ, ਉਹ ਖੁਸ਼ੀ-ਖੁਸ਼ੀ ਹੱਕ ਹਲਾਲ ਦੀ ਕਮਾਈ ਦਾ ਅਸੂਲ ਪ੍ਰਵਾਨ ਕਰ ਲੈਂਦੇ ਹਨ। ਜੋ ਲੋਕ ਸੁੱਚੀ ਰਹਿਣੀ ਅਤੇ ਸੱਚੇ ਆਤਮਿਕ ਆਨੰਦ ਤੋਂ ਜਾਣੂ ਹਨ ਜਾਂ ਇਸ ਦੀ ਪ੍ਰਾਪਤੀ ਦੇ ਚਾਹਵਾਨ ਹਨ, ਉਹ ਆਪਣੇ ਆਪ ਹੀ ਗਲਤ ਢੰਗਾਂ ਨਾਲ ਕੀਤੀ ਜਾਣ ਵਾਲੀ ਕਮਾਈ ਤੋਂ ਪਰਹੇਜ਼ ਕਰਦੇ ਹਨ। ਉਹਨਾਂ ਨੂੰ ਇਸ ਤਰ੍ਹਾਂ ਦੀ ਕਮਾਈ ਦਾ ਤਿਆਗ ਹੀਰੇ ਪੰਨਿਆਂ ਦੇ ਮੁਕਾਬਲੇ ਤੇ ਪੱਥਰ ਗਿੱਟਿਆਂ ਦੇ ਤਿਆਗ ਬਰਾਬਰ ਦਿਖਾਈ ਦਿੰਦਾ ਹੈ। ਪਰ ਜੋ ਲੋਕ ਇਸ ਆਨੰਦ ਤੋਂ ਜਾਣੂ ਨਹੀਂ ਹਨ ਜਾਂ ਜਿਨ੍ਹਾਂ ਨੂੰ ਇਸ ਆਨੰਦ ਦੀ ਚਾਹ ਨਹੀਂ ਹੈ, ਉਹਨਾਂ ਨੂੰ ਦੁਨੀਆ ਦੇ ਨਾਸ਼ਵਾਨ ਭੋਗ ਅਤੇ ਧਨ ਦੌਲਤ ਹੀ ਸਭ ਕੁਝ ਭਾਸਦੇ ਹਨ।
ਉਹ ਇਹ ਨਹੀਂ ਸਮਝਦੇ ਕਿ ਬੇਈਮਾਨੀ ਦੁਆਰਾ ਕਮਾਇਆ ਧਨ ਅਤੇ ਇਸ ਵਿੱਚੋਂ ਉਪਜੇ ਭੋਗ ਲੋਕ ਅਤੇ ਪਰਲੋਕ ਦੋਹਾਂ ਵਿੱਚ ਖੁਆਰੀ ਦਾ ਕਾਰਨ ਬਣਦੇ ਹਨ। ਇਸ ਲਈ ਮਨੁੱਖ ਨੂੰ ਚਾਹੀਦਾ ਹੈ ਕਿ ਜੋ ਕੁਝ ਆਪਣੀ ਹੱਕ ਹਲਾਲ ਦੀ ਕਮਾਈ ਨਾਲ ਮਿਲੇ, ਉਹਦੇ ਉੱਤੇ ਸੰਤੋਖ ਰੱਖੇ ਅਤੇ ਐਸ਼ੋ-ਇਸ਼ਰਤ ਅਤੇ ਭੋਗਾਂ ਦੇ ਲੋਭ ਤੋਂ ਬਚੇ। ਧਨ ਦਾ ਲੋਭ ਇਸ ਦੀ ਤ੍ਰਿਸ਼ਨਾ ਅਗਨੀ ਸਮਾਨ ਹੈ, ਜੋ ਬਾਲਣ ਪਾਉਣ ਨਾਲ ਸ਼ਾਂਤ ਹੋਣ ਦੀ ਥਾਂ ਹੋਰ ਵੱਧ ਭੜਕਦੀ ਹੈ। ਸਾਰੇ ਸੰਸਾਰ ਦੀ ਧਨ-ਦੌਲਤ ਵੀ ਲੋਭੀ ਦਾ ਲੋਭ ਸੰਤੁਸ਼ਟ ਨਹੀਂ ਕਰ ਸਕਦੀ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾਂ ਪੁਰਿਆ ਭਾਰ। ਸੂਫ਼ੀ ਦਰਵੇਸ਼ ਸਰਮਦ ਅਨੁਸਾਰ ਲੋਭ ਮਨੁੱਖ ਦੀ ਖੁਆਰੀ ਦਾ ਕਾਰਨ ਹੈ ਅਤੇ ਲੋਭੀ ਵਿਅਕਤੀ ਜ਼ਹਿਰੀਲੇ ਸੱਪਾਂ ਤੋਂ ਵੀ ਵੱਧ ਖ਼ਤਰਨਾਕ ਹੈ। ਭਾਵ ਅਰਥ ਹੈ, ਸਰਮਦ, ਤੂੰ ਦੁਨੀਆ ਤੋਂ ਸੱਚੇ ਪਿਆਰ ਦੀ ਆਸ ਨਾ ਰੱਖ। ਬਿਨਾਂ ਪੱਤਿਆਂ ਦਾ ਬਿਰਛ ਕਿਸੇ ਨੂੰ ਛਾਂ ਨਹੀਂ ਦੇ ਸਕਦਾ। ਲੋਭ ਤੋਂ ਅਪਮਾਨ ਅਤੇ ਸੰਤੋਖ ਤੋਂ ਸਨਮਾਨ ਪ੍ਰਾਪਤ ਹੁੰਦਾ ਹੈ। ਤੂੰ ਸਨਮਾਨ ਨਾਲ ਜੀਅ, ਅਪਮਾਨ ਦੀ ਜ਼ਿੰਦਗੀ ਦਾ ਤਲਬਗਾਰ ਨਾ ਬਣ। ਭਾਵਾਰਥ, ਦੁਨੀਆ ਦੇ ਮਤਵਾਲੇ ਸੋਨੇ-ਚਾਂਦੀ ਲਈ ਤੜਫਦੇ ਹਨ ਅਤੇ ਇੱਕ ਦੂਜੇ ਨਾਲ ਦੁਸ਼ਮਣੀ ਕਰਨ ਲਈ ਮਸ਼ਹੂਰ ਹਨ। ਤੂੰ ਸੱਪਾਂ ਅਤੇ ਬਿੱਛੂਆਂ ਤੋਂ ਨਾ ਡਰ, ਪਰ ਉਹਨਾਂ ਮਾਇਆ ਦੇ ਪ੍ਰੇਮੀਆਂ ਤੋਂ ਡਰ, ਜਿਨ੍ਹਾਂ ਦੇ ਅੰਦਰ ਜ਼ਹਿਰ ਅਤੇ ਕੰਡੇ ਭਰੇ ਪਏ ਹਨ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਲੋਭੀ ਸਦਾ ਲੋਭ ਦੀਆਂ ਲਹਿਰਾਂ ਵਿੱਚ ਡੋਲਦਾ ਰਹਿੰਦਾ ਹੈ। ਉਹ ਭਲਾ-ਬੁਰਾ, ਠੀਕ-ਗ਼ਲਤ, ਥਾਂ-ਕੁਥਾਂ ਨਹੀਂ ਦੇਖਦਾ। ਉਹ ਪਿਆਰੇ ਮਿੱਤਰਾਂ, ਸੰਬੰਧੀਆਂ, ਪੂਜਣਯੋਗ ਮਾਤਾ-ਪਿਤਾ ਅਤੇ ਇਸ਼ਟ ਦੇਵ ਤੱਕ ਨੂੰ ਲੁੱਟਣ ਵਿੱਚ ਸ਼ਰਮ ਮਹਿਸੂਸ ਨਹੀਂ ਕਰਦਾ। ਜਿੰਨੀਆਂ ਵੱਧ ਮਨੁੱਖ ਦੀਆਂ ਖ਼ਾਹਿਸ਼ਾਂ ਪੂਰੀਆਂ ਹੁੰਦੀਆਂ ਹਨ, ਓਨਾ ਹੀ ਉਹਨਾਂ ਵਿੱਚ ਵਾਧਾ ਹੁੰਦਾ ਜਾਂਦਾ ਹੈ। ਉਹਦਾ ਮਨ ਕਦੇ ਤ੍ਰਿਪਤ ਨਹੀਂ ਹੁੰਦਾ। ਤ੍ਰਿਪਤੀ ਕੇਵਲ ਸੰਤੋਖ ਵਿੱਚ ਹੈ। ਸੰਤੋਖ ਤੋਂ ਬਿਨਾਂ ਨਾ ਕੋਈ ਤ੍ਰਿਪਤ ਹੋ ਸਕਦਾ ਹੈ ਅਤੇ ਨਾ ਹੀ ਪਰਮਾਰਥ ਵਿੱਚ ਸਫਲਤਾ ਪ੍ਰਾਪਤ ਕਰ ਸਕਦਾ ਹੈ। ਇਹਦਾ ਇਹ ਅਰਥ ਨਹੀਂ ਕਿ ਗੁਰੂ ਸਾਹਿਬਾਨ ਅਤੇ ਦੂਜੇ ਸੰਤ ਮਹਾਤਮਾ ਸਾਨੂੰ ਰੋਜ਼ੀ ਕਮਾਉਣ ਅਤੇ ਦੁਨੀਆ ਵਿੱਚ ਤਰੱਕੀ ਕਰਨ ਤੋਂ ਰੋਕਦੇ ਹਨ। ਉਹ ਕਿਸੇ ਦੇ ਵਧਣ-ਫੁੱਲਣ ਅਤੇ ਉੱਨਤੀ ਕਰਨ ਵਿਰੁੱਧ ਨਹੀਂ ਹਨ।
ਉਹ ਤਾਂ ਸਿਰਫ਼ ਇਹ ਤਾਕੀਦ ਕਰਦੇ ਹਨ ਕਿ ਤਰੱਕੀ ਸੱਚਾਈ, ਨੇਕੀ, ਮਿਹਨਤ ਅਤੇ ਇਮਾਨਦਾਰੀ ਦੁਆਰਾ ਕਰਨੀ ਚਾਹੀਦੀ ਹੈ, ਠੱਗੀ ਅਤੇ ਬੇਈਮਾਨੀ ਦੁਆਰਾ ਨਹੀਂ। ਸੰਤ ਮਹਾਤਮਾ ਸਾਨੂੰ ਧਨ ਦੌਲਤ ਦੇ ਲੋਭ ਤੋਂ ਬਚਣ ਲਈ ਇਸ ਲਈ ਕਹਿੰਦੇ ਹਨ ਕਿ ਦੁਨੀਆਂਦਾਰੀ ਜਾਂ ਮਾਇਆ ਸਾਡੇ ਉੱਤੇ ਭਾਰੂ ਨਾ ਹੋ ਜਾਵੇ ਅਤੇ ਅਸੀਂ ਦੁਨੀਆ ਵਿੱਚ ਆਉਣ ਦੇ ਪ੍ਰਭੂ ਭਗਤੀ ਦੇ ਆਪਣੇ ਅਸਲ ਉਦੇਸ਼ ਨੂੰ ਨਾ ਭੁੱਲ ਜਾਈਏ। ਗੁਰੂ ਨਾਨਕ ਸਾਹਿਬ ਨੇ ਆਸਾ ਦੀ ਵਾਰ ਵਿੱਚ ਇੱਕ ਪਾਸੇ ਸੰਸਾਰਿਕ ਬਿਰਤੀ ਵਾਲੇ ਲੋਭੀ ਅਤੇ ਵਿਕਾਰੀ ਦਾ ਨਕਸ਼ਾ ਖਿੱਚਿਆ ਹੈ, ਜਿਹੜਾ ਬੁਰੇ ਕਰਮਾਂ ਵਿੱਚ ਪੈ ਕੇ ਆਪਣਾ ਜੀਵਨ ਬਰਬਾਦ ਕਰ ਲੈਂਦਾ ਹੈ ਅਤੇ ਮੌਤ ਤੋਂ ਬਾਅਦ ਨਰਕਾਂ ਵਿੱਚ ਤਸੀਹੇ ਭੋਗਦਾ ਹੈ। ਆਪ ਨੇ ਦੂਜੇ ਪਾਸੇ ਮਿਹਨਤ ਨਾਲ ਨੇਕ ਕਮਾਈ ਕਰਨ ਵਾਲੇ ਸੰਤੋਖੀ ਜੀਵ ਦੀ ਤਸਵੀਰ ਖਿੱਚੀ ਹੈ, ਜਿਹੜਾ ਸਤਿਗੁਰ ਦੁਆਰਾ ਖਿੱਚੀ ਗਈ ਲਕੀਰ ਦੇ ਅੰਦਰ ਰਹਿੰਦਾ ਹੈ ਅਤੇ ਪਰਮਾਤਮਾ ਦੀ ਭਗਤੀ ਕਰਕੇ ਸਦਾ ਲਈ ਉਹਦੇ ਵਿੱਚ ਸਮਾ ਜਾਂਦਾ ਹੈ। ਦੁਨੀਆਂਦਾਰ ਜਾਂ ਭੋਗੀ ਦੀ ਇਹ ਹਾਲਤ ਹੈ ਕਿ ਸਾਧਕ ਦੀ ਅਸਲ ਲੜਾਈ ਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਵਿਕਾਰਾਂ ਨਾਲ ਹੈ ਅਤੇ ਬੇਈਮਾਨੀ ਦੀ ਕਮਾਈ ਵਿਕਾਰਾਂ ਦੀ ਜੜ੍ਹ ਹੈ। ਗਲਤ ਢੰਗਾਂ ਨਾਲ ਪ੍ਰਾਪਤ ਕੀਤੀ ਦੌਲਤ ਅਨੇਕ ਐਬ ਪਾਪ ਆਪਣੇ ਨਾਲ ਲੈ ਕੇ ਆਉਂਦੀ ਹੈ। ਕੋਈ ਵਿਰਲਾ ਭਾਗਾਂ ਵਾਲਾ ਜੀਵ ਹੀ ਇਹਨਾਂ ਤੋਂ ਬਚਦਾ ਹੈ। ਇਹ ਵਿਸ਼ੇ ਵਿਕਾਰ ਅਤੇ ਐਬ ਪਾਪ ਜੀਵਾਤਮਾ ਨੂੰ ਗਿਰਾਉਣ ਅਤੇ ਉਹਦੀ ਰੂਹਾਨੀ ਤਰੱਕੀ ਨੂੰ ਨਸ਼ਟ ਕਰਨ ਲਈ ਮਨ ਅਤੇ ਮਾਇਆ ਦੁਆਰਾ ਵਿਛਾਇਆ ਗਿਆ ਜ਼ਬਰਦਸਤ ਜਾਲ ਹਨ। ਇਸ ਤੋਂ ਉਲਟ ਹੱਕ ਹਲਾਲ ਦੀ ਕਮਾਈ ਸੰਤੋਖ, ਸਹਿਣਸ਼ੀਲਤਾ ਅਤੇ ਪਰਮਾਤਮਾ ਦੀ ਰਜ਼ਾ ਤੇ ਭਾਣੇ ਦਾ ਪਿਆਰ ਪੈਦਾ ਕਰਦੀ ਹੈ। ਇਹ ਜੀਵ ਨੂੰ ਮਨ ਅਤੇ ਮਾਇਆ ਦਾ ਆਸਰਾ ਤਜ ਕੇ ਪਰਮਾਤਮਾ ਦੀ ਸ਼ਰਨ ਪ੍ਰਾਪਤ ਕਰਨ ਦਾ ਬਲ ਬਖਸ਼ਦੀ ਹੈ। ਜੋ ਲੋਕ ਬੇਈਮਾਨੀ ਦੁਆਰਾ ਪੈਸਾ ਇਕੱਠਾ ਕਰਨ ਵਿੱਚ ਆਪਣੀ ਹੁਸ਼ਿਆਰੀ ਜਾਂ ਸਿਆਣਪ ਸਮਝਦੇ ਹਨ, ਉਹ ਦਰਅਸਲ ਰੇਤ ਦੀਆਂ ਕੰਧਾਂ ਉਸਾਰ ਰਹੇ ਹਨ। ਸੱਚੇ ਪਰਮਾਰਥੀ ਦੀ ਅਸਲ ਬੁੱਧੀਮਾਨੀ, ਸਿਆਣਪ ਅਤੇ ਹੁਸ਼ਿਆਰੀ ਮਿਹਨਤ ਦੀ ਨੇਕ ਕਮਾਈ ਵਿੱਚ ਹੀ ਹੈ, ਕਿਉਂਕਿ ਜੋ ਲੋਕ ਬਾਹਰਲੇ ਸੰਸਾਰ ਦੇ ਸਥੂਲ ਲੋਭਾਂ ਤੋਂ ਉੱਪਰ ਨਹੀਂ ਉੱਠ ਸਕਦੇ, ਉਹ ਅੰਦਰਲੇ ਮੰਡਲਾਂ ਵਿੱਚ ਮਨ ਅਤੇ ਮਾਇਆ ਦੇ ਅਨੇਕ ਤਰ੍ਹਾਂ ਦੇ ਸੂਖਮ ਅਤੇ ਖ਼ਤਰਨਾਕ ਲਾਲਚਾਂ ਅਤੇ ਧੋਖਿਆਂ ਦਾ ਵੀ ਮੁਕਾਬਲਾ ਨਹੀਂ ਕਰ ਸਕਦੇ। ਅੰਦਰਲੇ ਰੂਹਾਨੀ ਮਾਰਗ ਵਿੱਚ ਰਿੱਧੀਆਂ ਸਿੱਧੀਆਂ ਪਰਮਾਰਥੀ ਜੀਵ ਦੀ ਸ਼ਕਤੀ ਨਸ਼ਟ ਕਰਨ ਲਈ ਅਨੇਕ ਤਰ੍ਹਾਂ ਦੇ ਲੋਭ ਲਾਲਚ ਖੜ੍ਹੇ ਕਰਦੀਆਂ ਹਨ।
ਜੋ ਲੋਕ ਬਾਹਰਲੇ ਲੋਭਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਉਹ ਅੰਦਰਲੇ ਲੋਭਾਂ ਦਾ ਵੀ ਮੁਕਾਬਲਾ ਨਹੀਂ ਕਰ ਸਕਦੇ। ਪਰਾਏ ਧਨ, ਹੇਰਾ-ਫੇਰੀ ਅਤੇ ਠੱਗੀ-ਠੋਰੀ ਦੀ ਕਮਾਈ ਦਾ ਲੋਭ ਜੀਵਾਤਮਾ ਨੂੰ ਸੱਚੀ ਰੂਹਾਨੀਅਤ ਤੋਂ ਦੂਰ ਰੱਖਣ ਲਈ ਮਾਇਆ ਦੁਆਰਾ ਖੜ੍ਹਾ ਕੀਤਾ ਗਿਆ ਜ਼ਬਰਦਸਤ ਠੱਗ ਹੈ। ਇਸ ਲਈ ਪਰਮਾਰਥੀ ਨੂੰ ਇਸ ਤੋਂ ਸਦਾ ਸਾਵਧਾਨ ਰਹਿਣਾ ਚਾਹੀਦਾ ਹੈ। ਸੱਚੇ ਅਭਿਆਸੀ ਨੂੰ ਇਸ ਭਰਮ ਵਿੱਚੋਂ ਨਿਕਲਣ ਦਾ ਯਤਨ ਕਰਨਾ ਚਾਹੀਦਾ ਹੈ ਕਿ ਪੁੰਨ, ਦਾਨ ਅਤੇ ਦੂਸਰੇ ਨੇਕ ਕਰਮ ਐਬਾਂ ਪਾਪਾਂ ਨੂੰ ਧੋ ਸਕਦੇ ਹਨ। ਕਬੀਰ ਸਾਹਿਬ ਅਜਿਹੇ ਵਿਅਕਤੀ ਦੀ ਬਿਰਤੀ ਉੱਤੇ ਅਚਰਜਤਾ ਪ੍ਰਗਟ ਕਰਦੇ ਹਨ, ਜਿਹੜਾ ਅਹਿਰਨ ਦੀ ਚੋਰੀ ਕਰਕੇ ਸੂਈ ਦਾ ਦਾਨ ਦਿੰਦਾ ਹੈ ਅਤੇ ਫਿਰ ਆਸ ਰੱਖਦਾ ਹੈ ਕਿ ਇਸ ਤਰ੍ਹਾਂ ਦੇ ਦਾਨ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ। ਤਾਂ ਅਹਿਰਨ ਕੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਲੋਕ ਪਹਿਲਾਂ ਚੋਰੀ, ਠੱਗੀ, ਹੇਰਾ-ਫੇਰੀ ਅਤੇ ਧੋਖੇਬਾਜ਼ੀ ਨਾਲ ਧਨ ਇਕੱਠਾ ਕਰਦੇ ਹਨ ਅਤੇ ਬਾਅਦ ਵਿੱਚ ਉਹਦੇ ਨਾਲ ਪਿਓ ਦਾਦੇ ਦੇ ਨਾਮਿਤ ਪੁੰਨ ਦਾਨ, ਹਵਨ, ਯੱਗ ਕਰਦੇ ਹਨ। ਉਹ ਅਣਜਾਣ ਇਹ ਗੱਲ ਸਮਝਣ ਦਾ ਯਤਨ ਨਹੀਂ ਕਰਦੇ ਕਿ ਪਰਮਾਤਮਾ ਦੀ ਦਰਗਾਹ ਵਿੱਚ ਚੋਰੀ ਅਤੇ ਹੇਰਾਫੇਰੀ ਦਾ ਧਨ ਪਛਾਣਿਆ ਜਾਵੇਗਾ ਅਤੇ ਉਹਨਾਂ ਦੇ ਪਿੱਤਰਾਂ ਨੂੰ ਪੁੰਨਾਂ ਦੇ ਫਲ ਦੀ ਥਾਂ ਪਾਪਾਂ ਦੀ ਸਜ਼ਾ ਭੋਗਣੀ ਪਵੇਗੀ। ਕੁੱਲ ਮਾਲਕ ਦੀ ਦਰਗਾਹ ਵਿੱਚ ਸਿਰਫ਼ ਹੱਕ ਹਲਾਲ ਦੀ ਕਮਾਈ ਵਿੱਚੋਂ ਆਪਣੇ ਹੱਥੀਂ ਦਿੱਤੇ ਦਾਨ ਦਾ ਹੀ ਸ਼ੁਭ ਫਲ ਮਿਲਣਾ ਮਿਲਦਾ ਹੈ, ਚੋਰੀ, ਠੱਗੀ ਅਤੇ ਬੇਈਮਾਨੀ ਦੀ ਕਮਾਈ ਵਿੱਚੋਂ ਅਤੇ ਪ੍ਰਾਣੀ ਦੀ ਮੌਤ ਤੋਂ ਬਾਅਦ ਉਹਦੇ ਨਾਮਿਤ ਦੂਸਰਿਆਂ ਦੁਆਰਾ ਕੀਤੇ ਦਾਨ ਪੁੰਨ ਦਾ ਨਹੀਂ। ਸੰਤ ਦਾਦੂ ਦਿਆਲ ਜੀ ਨੇ ਸਾਰੀ ਉਮਰ ਧੁਨੀਏ ਦਾ ਕੰਮ ਕਰਦੇ ਹੋਏ ਇਮਾਨਦਾਰੀ ਨਾਲ ਨਿਰਵਾਹ ਕੀਤਾ ਅਤੇ ਪਰਮਾਰਥ ਦੀ ਕਮਾਈ ਕੀਤੀ। ਆਪ ਸ਼ਿਸ਼ ਅਤੇ ਅਭਿਆਸੀਆਂ ਨੂੰ ਉਪਦੇਸ਼ ਦਿੰਦੇ ਹਨ ਕਿ ਜੀਵ ਨੂੰ ਆਪਣੇ ਕਰਮਾਂ ਦਾ ਹਿਸਾਬ ਜ਼ਰੂਰ ਦੇਣਾ ਪੈਂਦਾ ਹੈ। ਇਸ ਲਈ ਹਰ ਬੁਰੇ ਕਰਮ ਤੋਂ ਬਚਣਾ ਚਾਹੀਦਾ ਹੈ। ਲੈਣਾ ਦੇਣਾ ਅਤੇ ਵਿਹਾਰ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ। ਇਸ ਨੇਮ ਨੂੰ ਤੋੜਨਾ ਜ਼ਹਿਰ ਪੀਣ ਤੁੱਲ ਹੈ। ਸੰਤ ਦਰਿਆ ਸਾਹਿਬ ਪਰਾਏ ਮਾਲ ਦਾ ਲਾਲਚ ਕਰਨ ਵਾਲਿਆਂ ਨੂੰ ਸਾਵਧਾਨ ਕਰਦੇ ਹਨ ਕਿ ਭਾਂਤ-ਭਾਂਤ ਦੇ ਹੱਥ ਕੰਡਿਆਂ ਨਾਲ ਪਰਾਇਆ ਧਨ ਹਥਿਆ ਕੇ ਧਨਵਾਨ ਬਣਨ ਵਾਲਾ ਵਿਅਕਤੀ ਅੰਤ ਸਮੇਂ ਖਾਲੀ ਹੱਥ ਜਾਂਦਾ ਹੈ ਅਤੇ ਯਮਦੂਤਾਂ ਦੇ ਹੱਥੋਂ ਤਸੀਹੇ ਸਹਿੰਦਾ ਹੈ।
ਸਾਈਂ ਬੁੱਲ੍ਹੇ ਸ਼ਾਹ ਖ਼ਬਰਦਾਰ ਕਰਦੇ ਹਨ ਕਿ ਪਰਾਇਆ ਹੱਕ ਖੋਹਣ ਵਾਲਾ ਵਿਅਕਤੀ ਆਪਣੇ ਸਿਰ ਕਰਮਾਂ ਦਾ ਭਾਰਾ ਬੋਝਾ ਚੁੱਕ ਰਿਹਾ ਹੈ। ਕੀ ਉਹ ਇਹ ਨਹੀਂ ਜਾਣਦਾ ਕਿ ਉਹਨੂੰ ਮੁੜ ਜਨਮ ਲੈ ਕੇ ਇਹ ਕਰਜ਼ਾ ਲਾਹੁਣਾ ਪਵੇਗਾ? ਉਹ ਮਨੁੱਖ ਜਨਮ ਦੀ ਅਮੋਲਕ ਬਾਜ਼ੀ ਜੂਏ ਵਿੱਚ ਹਾਰ ਰਿਹਾ ਹੈ ਅਤੇ ਲੱਖਾਂ ਦਾ ਖੇਤ ਭੰਗ ਤੇ ਭਾੜੇ ਬਰਬਾਦ ਕਰ ਰਿਹਾ ਹੈ। ਆਪ ਉਹਨਾਂ ਲੋਕਾਂ ਨੂੰ ਫਿਟਕਾਰਦੇ ਹਨ ਜਿਹੜੇ ਰੱਬ ਤੋਂ ਬੁਰੇ ਕਰਮਾਂ ਦੀ ਮਾਫ਼ੀ ਮੰਗਦੇ ਹਨ ਅਤੇ ਸੂਦਖੋਰੀ ਤੋਂ ਤੋਬਾ ਕਰਦੇ ਹਨ ਅਤੇ ਫਿਰ ਸੂਦਖੋਰੀ ਕਰਕੇ ਹਨ ਦੁਬਾਰਾ ਸੂਦਖੋਰੀ ਕਰਦੇ ਹਨ, ਜਾਂ ਧਰਮ ਗ੍ਰੰਥਾਂ ਦੀ ਸਹੁੰ ਖਾਂਦੇ ਹਨ ਕਿ ਅਸੀਂ ਅੱਗੇ ਤੋਂ ਕਦੇ ਪਰਾਇਆ ਮਾਲ ਨਹੀਂ ਹਥਿਆਵਾਂਗੇ, ਪਰ ਮੌਕਾ ਤਾੜ ਕੇ ਫਿਰ ਪਰਾਇਆ ਮਾਲ ਹੜੱਪ ਕਰ ਜਾਂਦੇ ਹਨ। ਤਾਂ ਗੁਰੂ ਪੀਰੂ ਹਾਮਾ ਤਾਂ ਭਰੇ। ਬਾਈਬਲ ਵਿੱਚ ਪਰਾਇਆ ਹੱਕ ਖੋਹਣ ਦੀ ਮਨਾਹੀ ਕੀਤੀ ਗਈ ਹੈ। ਸੰਤ ਪਾਲ ਨੇ ਆਪਣੇ ਇੱਕ ਖ਼ਤ ਵਿੱਚ ਲਿਖਿਆ ਹੈ, ਸਭ ਨੂੰ ਉਹਨਾਂ ਦਾ ਬਣਦਾ ਹਿੱਸਾ ਦੇ ਦਿਓ। ਜਿਸ ਦਾ ਟੈਕਸ ਤੁਹਾਡੇ ਸਿਰ ਹੈ, ਉਸ ਨੂੰ ਦੇ ਦਿਓ ਅਤੇ ਜਿਨ੍ਹਾਂ ਦਾ ਲਗਾਨ ਦੇਣਾ ਹੈ, ਉਹਨਾਂ ਨੂੰ ਲਗਾਨ ਦੇ ਦਿਓ। ਆਪ ਨੇ ਮਜ਼ਦੂਰਾਂ ਦਾ ਹੱਕ ਖੋਹਣ ਵਾਲਿਆਂ ਨੂੰ ਇਸ ਤਰ੍ਹਾਂ ਚੇਤਾਵਨੀ ਦਿੱਤੀ ਹੈ, ਦੇਖੋ, ਜਿਨ੍ਹਾਂ ਮਜ਼ਦੂਰਾਂ ਨੇ ਤੁਹਾਡੇ ਖੇਤਾਂ ਵਿੱਚ ਕਟਾਈ ਕੀਤੀ ਹੈ ਅਤੇ ਜਿਨ੍ਹਾਂ ਦੀ ਮਜ਼ਦੂਰੀ ਤੁਸੀਂ ਜਾਣ-ਬੁੱਝ ਕੇ ਦਬਾ ਲਈ ਹੈ, ਉਹ ਪੁਕਾਰ ਕਰਦੇ ਹਨ ਕਿ ਅਤੇ ਉਹਨਾਂ ਦੀਆਂ ਚੀਕਾਂ ਕੁੱਲ ਮਾਲਕ ਤੱਕ ਪਹੁੰਚ ਗਈਆਂ ਹਨ। ਪਰਮਾਤਮਾ ਉਹਨਾਂ ਦੀ ਪੁਕਾਰ ਅਣਸੁਣੀ ਨਹੀਂ ਕਰ ਸਕਦਾ ਅਤੇ ਉਹ ਤੁਹਾਨੂੰ ਸਜ਼ਾ ਦੇਵੇਗਾ। ਦਸ ਧਰਮ ਉਪਦੇਸ਼ਾਂ ਵਿੱਚੋਂ ਇੱਕ ਇਹ ਹੈ, ਤੁਸੀਂ ਚੋਰੀ ਨਹੀਂ ਕਰੋਗੇ। ਇੱਕ ਹੋਰ ਉਪਦੇਸ਼ ਵਿੱਚ ਆਪ ਕਹਿੰਦੇ ਹਨ ਕਿ ਪੜੋਸੀ ਦੀ ਕਿਸੇ ਚੀਜ਼ ਦੀ ਇੱਛਾ ਕਰਨਾ ਮਨ੍ਹਾ ਹੈ। ਕੁਰਾਨ ਸ਼ਰੀਫ਼ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਦੂਸਰਿਆਂ ਦਾ ਧਨ ਧੋਖੇ ਨਾਲ ਨਾ ਖੋਹੋ ਅਤੇ ਨਾ ਹੀ ਹਾਕਮਾਂ ਨੂੰ ਰਿਸ਼ਵਤ ਦਿਓ ਅਤੇ ਪੂਰਾ ਤੋਲੋ ਅਤੇ ਠੀਕ ਤੱਕੜੀ ਨਾਲ ਤੋਲੋ। ਅਸਲ ਵਿੱਚ ਪਰਾਏ ਧਨ ਅਤੇ ਬੇਈਮਾਨੀ ਦੀ ਕਮਾਈ ਦਾ ਲਾਲਚ ਇੰਨਾ ਪ੍ਰਬਲ ਹੁੰਦਾ ਹੈ ਕਿ ਆਮ ਜੀਵ ਤਾਂ ਕੀ, ਕਈ ਪਰਮਾਰਥੀ ਪੁਰਸ਼ ਵੀ ਇਸ ਤੋਂ ਨਹੀਂ ਬਚ ਸਕਦੇ। ਅਸੀਂ ਸੋਚਦੇ ਹਾਂ ਪੈਸਾ ਜਿਸ ਢੰਗ ਨਾਲ ਵੀ ਕਮਾਇਆ ਜਾ ਸਕੇ ਕਮਾ ਲਈਏ ਅਤੇ ਫਿਰ ਇਹਦੇ ਵਿੱਚੋਂ ਥੋੜ੍ਹਾ ਬਹੁਤ ਧਨ ਸਾਧ ਸੰਗਤ ਦੀ ਸੇਵਾ ਵਿੱਚ ਖਰਚ ਕਰ ਦਈਏ, ਜਿਸ ਨਾਲ ਪਾਪਾਂ ਦੀ ਕਾਲਖ ਧੁਲ ਜਾਵੇਗੀ ਅਤੇ ਕਮਾਈ ਸਫਲ ਹੋ ਜਾਵੇਗੀ। ਨਾ ਦੇਣ ਨਾਲੋਂ ਦੇਣਾ ਜ਼ਰੂਰ ਚੰਗਾ ਹੈ, ਕਿਉਂਕਿ ਇਹਦੇ ਨਾਲ ਧਨ ਦਾ ਮੋਹ ਘਟਦਾ ਹੈ, ਕਮਾਈ ਸਫਲ ਹੁੰਦੀ ਹੈ। ਵਿਸ਼ੇ ਵਿਕਾਰਾਂ, ਬਿਮਾਰੀਆਂ ਅਤੇ ਮੁਕੱਦਮਿਆਂ ਵਿੱਚ ਲੱਗਣ ਵਾਲਾ ਪੈਸਾ ਨੇਕ ਕੰਮਾਂ ਵਿੱਚ ਲੱਗਦਾ ਹੈ। ਹੌਲੀ-ਹੌਲੀ ਨੇਕ ਕਮਾਈ ਕਰਨ ਦੀ ਪ੍ਰੇਰਨਾ ਅਤੇ ਸਮਰੱਥਾ ਮਿਲਦੀ ਹੈ ਅਤੇ ਜੀਵ ਗਲਤ ਤੋਂ ਠੀਕ ਮਾਰਗ ਵੱਲ ਪਰਿਵਰਤਿਤ ਹੁੰਦਾ ਹੈ। ਪਰ ਜੋ ਲਾਭ ਨੇਕ ਕਮਾਈ ਵਿੱਚੋਂ ਪਰਮਾਰਥ ਵਿੱਚ ਲਾਏ ਧਨ ਤੋਂ ਮਿਲਦਾ ਹੈ, ਉਹਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਕਿਹਾ ਕਰਦੇ ਸਨ ਕਿ ਸਤਸੰਗੀ ਭਜਨ ਸਿਮਰਨ ਭਾਵੇਂ ਘੱਟ ਕਰ ਲਵੇ, ਪਰ ਬੁਰੇ ਕੰਮਾਂ, ਬੇਈਮਾਨੀ ਦੀ ਕਮਾਈ ਅਤੇ ਛਲ ਕਪਟ ਤੋਂ ਜ਼ਰੂਰ ਬਚ ਕੇ ਰਹੇ, ਕਿਉਂਕਿ ਭਜਨ ਦੀ ਘਾਟ ਕਿਸੇ ਨਾ ਕਿਸੇ ਤਰ੍ਹਾਂ ਪੂਰੀ ਹੋ ਸਕਦੀ ਹੈ, ਪਰ ਠੱਗੀ, ਛਲ ਫਰੇਬ ਅਤੇ ਬੇਈਮਾਨੀ ਦਾ ਪਰਮਾਰਥ ਦੀ ਜੜ੍ਹ ਹੀ ਕੱਟ ਦਿੰਦੀ ਹੈ ਅਤੇ ਪਰਾਏ ਧਨ ਦਾ ਲੇਖਾ ਭੁਗਤਾਉਣ ਲਈ ਜੀਵ ਨੂੰ ਦੁਬਾਰਾ ਜਨਮ ਲੈਣਾ ਪੈ ਸਕਦਾ ਹੈ। ਗੁਰੂ ਨਾਨਕ ਸਾਹਿਬ ਨੇ ਪਰਾਇਆ ਹੱਕ ਖੋਹਣ ਨੂੰ ਹਿੰਦੂਆਂ ਲਈ ਗਾਂ ਅਤੇ ਮੁਸਲਮਾਨਾਂ ਲਈ ਸੂਰ ਦਾ ਮਾਸ ਖਾਣ ਦੇ ਬਰਾਬਰ ਦੱਸਿਆ ਹੈ। ਆਪ ਫਰਮਾਉਂਦੇ ਹਨ ਕਿ ਧੁਰ ਦਰਗਾਹ ਸੰਤ ਸਤਿਗੁਰੂ ਆਪਣੇ ਸ਼ਿਸ਼ ਦੀ ਸਾਧੀ ਤਾਂ ਹੀ ਭਰਦੇ ਹਨ ਅਤੇ ਉਹਦੀ ਸਹਾਇਤਾ ਤਾਂ ਹੀ ਕਰਦੇ ਹਨ ਜੇ ਉਹ ਉਹਨਾਂ ਦੀ ਦੱਸੀ ਲਕੀਰ ਦੇ ਅੰਦਰ ਰਹਿੰਦਾ ਹੈ ਅਤੇ ਮੁਰਦਾਰ ਭਾਵ ਪਰਾਏ ਧਨ ਤੋਂ ਬਚ ਕੇ ਰਹਿੰਦਾ ਹੈ। ਤਾਂ ਇਹ ਸੀ ਚੌਥਾ ਭਾਗ ਦੋਸਤੋ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ ਔਰ ਬੁਰੇ ਕੰਮਾਂ ਤੋਂ ਤੋਬਾ, ਹੱਕ ਹਲਾਲ ਦੀ ਕਮਾਈ ਕਰੋ ਦੋਸਤੋ, ਉਹਦੇ ਵਿੱਚ ਪਰਮਾਤਮਾ ਵੀ ਹਰ ਇੱਕ ਦਾ ਸਾਥ ਦਿੰਦਾ ਹੈ, ਕਿਉਂਕਿ ਇਮਾਨਦਾਰੀ ਨਾਲ ਕਮਾਏ ਦਸ ਰੁਪਏ ਵੀ ਲੱਖ ਦੇ ਬਰਾਬਰ ਲੱਗਦੇ ਹਨ ਅਤੇ ਬੇਈਮਾਨੀ ਨਾਲ ਲੱਖ ਕਮਾਇਆ ਵੀ ਦਸ ਵੀ ਨਹੀਂ ਛੱਡਦਾ, ਉਹ ਆਪਣੇ ਦਸ ਵੀ ਲੈ ਜਾਂਦਾ ਹੈ ਔਰ ਕਿਸੇ ਨਾ ਕਿਸੇ ਢੰਗ ਨਾਲ ਕਿਤੇ ਨਾ ਕਿਤੇ ਲੱਗ ਜਾਂਦਾ ਹੈ। ਪਰਾਇਆ ਧਨ ਕਦੇ ਨਹੀਂ ਠਹਿਰਦਾ। ਇਮਾਨਦਾਰੀ ਦਾ ਪੈਸਾ ਹਮੇਸ਼ਾ ਆਪਣੇ ਕੋਲ ਰਹਿੰਦਾ ਹੈ ਔਰ ਪਰਮਾਤਮਾ ਉਸ ਵਿੱਚ ਬਰਕਤ ਪਾਉਂਦੇ ਹਨ। Thank you.